ਆ ਲੋ ਸਪੀਡ ਆ ਬਾਈ, ਆ ਥੋੜੀ ਹਾਈ। ਇੱਕ ਨਹੀਂ ਬਾਈ, ਬੈਕ ਨੂੰ ਆ, ਸ਼ਟਰ ਗੇਅਰ ਹੈ। ਲਓ ਜੀ ਬਾਈ, ਸੀਟ ਕਵਰ ਮਿਲ ਗਏ, ਕਾਲੇ ਰੰਗ ਵਾਲੇ ਲੈਣੇ, ਮੁੰਡਾ ਕਹਿੰਦਾ। ਲੈ ਫੜ। ਲਓ ਜੀ ਬਾਈ, ਨਵਾਂ ਟਰੈਕਟਰ ਆਇਆ ਮਹਿੰਦਰਾ ਦਾ ਅਰਜਨ, ਕਈ ਸਪੀਡਾਂ ਦੇ ਵਿੱਚ ਆ, ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦਿੰਦੇ ਆ। ਤੇ ਜੱਗਾ ਬੈਕ ਕਰਨ ਲੱਗੇ ਆ। ਗੇਅਰ ਜੱਗੇ ਨੂੰ ਵੀ ਸਮਝ ਨਹੀਂ ਲੱਗਦੇ ਹਲੇ। ਸਪੀਡਾਂ ਕਈ ਹੈ। ਹਾਂ ਬਈ,
ਇਹ 605 ਦੋ ਸਪੀਡਾਂ 'ਚ ਆ ਗਿਆ।
605 DIMS B1। ਹਾਂ, ਕਿੱਦਾਂ ਦੋ ਸਪੀਡਾਂ ਹੈ?
ਦੋ ਸਪੀਡਾਂ 'ਚ ਆ ਗਿਆ। ਸ਼ਟਲ ਗੇਅਰ ਲਾਤਾ ਉਰੇ, ਸ਼ਟਲ ਗੇਅਰ ਮੰਗਣਾ, ਉਰੇ ਸਪੀਡ ਲਾਤੀ ਉਹਦੀ।
ਹਾਂ, ਤੋਰਾ ਘਟਦਾ ਵੱਧਦਾ ਇਹਦੇ ਕੋਲ ਹੇਠਾਂ ਨੂੰ।
ਤੋਰਾ ਘਟਦਾ ਵੱਧਦਾ ਇਹਦੇ
4 ਸਪੀਡ ਇਹਦੇ ਵਿੱਚ
ਜਿਹੜਾ ਆਪਾਂ ਕਰਾਉਂਦੇ ਆ ਜਗਾੜੂ ਕੰਮ, ਉਹ ਕੰਪਨੀ ਕਰਕੇ ਦੇਣ ਲੱਗ ਗਈ।
ਹੈ। ਦਿਖਾਈ ਤਾਂ ਮਾੜਾ ਹੁਣ ਕਿਹੜਾ ਗੇਅਰ ਹੈ?
ਪਹਿਲਾ
ਹਾਂ, ਆ ਲੋ ਸਪੀਡ ਆ ਬਾਈ, ਆ ਥੋੜੀ ਹਾਈ। ਇੱਕ ਨਹੀਂ ਬਾਈ, ਬੈਕ ਨੂੰ ਆ, ਸ਼ਟਰ ਗੇਅਰ ਹੈ ਬਾਈ। ਰੋਜ਼ ਨਵੇਂ ਨਵੇਂ ਮਾਡਲ ਆਉਂਦੇ ਆ। ਠੀਕ ਹੈ, ਚੱਲੂ ਸੁਪਰ ਸੀਡਰ ਹੁਣ ਦੌੜੂ। ਠੀਕ ਹੈ, ਆ ਵੀ ਨਵਾਂ ਆਇਆ। ਉਹ ਕਿੱਡਾ ਟਰੈਕਟਰ ਕੱਢਿਆ 605 ਇਹਨਾਂ ਨੇ, ਚੌੜਾ ਜਿਹਾ ਨਹੀਂ ਹੈਗਾ ਬਾਈ। ਇਹ ਵੀ ਕਾਫੀ ਮਸ਼ਹੂਰ ਹੋਇਆ ਟਰੈਕਟਰ, ਹਲੇ ਚਰਚਾ 'ਚ ਹੈ, ਇਹਦੀਆਂ ਵੀਡੀਓ ਦੇਖੀਆਂ ਮੈਂ। ਲਓ ਜੀ ਬਾਈ, ਦਾਣਾ ਮੰਡੀ 'ਚ ਆਇਆ, ਕਣਕ ਪਹੁੰਚ ਗਈ। ਦੇਖੋ ਜ਼ਿਮੀਂਦਾਰਾਂ ਨੇ ਵਢਾ ਛੱਡੀ ਕਣਕ ਬਾਈ, ਪੱਖੇ ਪੁੱਖੇ ਵੀ ਚੱਲਦੇ ਹੋ ਗਏ ਰੋਪੜ ਮੰਡੀ 'ਚ।
ਲਾਭ ਮਿਸਤਰੀ ਕਿੱਥੇ? ਉਰੇ ਲਾਭ ਮਿਸਤਰੀ ਦੀ ਕਿੱਥੇ ਦੁਕਾਨ ਆ?
ਆਪਣੇ ਲਈ ਬਾਈ ਮੋਚਰ ਚੈੱਕ ਕਰਨ ਵਾਲੇ ਵੀ ਆ ਗਏ ਦੇਖੋ। ਲਓ ਜੀ ਬਾਈ, ਕਣਕਾਂ ਵੀ ਆਉਣ ਲੱਗ ਗਈਆਂ ਟਰਾਲੇ ਭਰ ਭਰ। ਦੇਖੋ ਆ ਦੋ ਟਰਾਲੇ ਆ ਗਏ, ਚੱਲ ਪਿਆ ਕੰਮ। ਪਤਾ ਨਹੀਂ ਕਿੱਥੇ ਤੇ ਆਉਂਦੇ, ਆਪਣਾ ਇਲਾਕਾ ਤਾਂ ਵੱਢ ਨਹੀਂ ਹੋਇਆ
ਪਤਾ ਨਹੀਂ ਕਿੱਥੇ ਦੇ ਆਉਂਦੇ।
ਬਾਈ। ਸਾਡੇ ਬੰਦਿਆਂ ਦਾ ਹੋ ਗਿਆ ਟਰੈਕਟਰ ਖਰਾਬ, ਗੁਰਦਾਸਪੁਰ ਏਰੀਏ ਤੇ ਆਏ ਤੇ ਵਿਚਾਰੇ ਮੱਥਾ ਟੇਕਣ, ਤੇ ਉਹਨਾਂ ਦਾ ਮਾੜਾ ਸੈਟਿੰਗ ਜੀ ਕਰਾਉਣੀ ਇੱਕ ਵਾਰ। ਰੋਪੜ ਸ਼ਹਿਰ 'ਚ ਆਏ ਵੇ, ਉਹ ਆ ਗਿਆ ਨਾ ਜੱਗੇ, ਉਹੀ ਹੈ, ਉਹ ਆ ਰਿਹਾ ਬਾਈ ਸਾਹਮਣੇ ਟਰੈਕਟਰ। ਉਹ ਟਰੈਕਟਰ ਆ ਬਾਈ ਸਾਹਮਣੇ ਜਿਹ 'ਚ ਦਿੱਕਤ ਆਈ ਹੈ।
ਲਓ ਜੀ ਬਾਈ, ਇੱਕ ਵਾਰ ਬਾਈ ਨੇ ਟਰੈਕਟਰ ਠੀਕ ਕਰਾ ਦਈਏ। ਵਰਕਸ਼ਾਪ ਪਰ ਪਹੁੰਚ ਗਿਆ, ਚੱਲਦਾ ਜਾਂ ਕਰਾ ਕੇ ਭੇਜ ਦਈਏ। ਰੋਪੜ ਸ਼ਹਿਰ ਦਾ ਨਵਾਂ ਪੁਲ ਬਣਦਾ ਹੋਇਆ ਦੇਖੋ, ਕਹੀ ਤਕਨੀਕ ਗੇਲ ਹੈ। ਮੈਂ 5 ਸਾਲ ਹੋ ਗਏ ਬਾਈ, ਗੇੜਾ ਮੇਰਾ ਇੱਧਰ ਨੂੰ ਅੱਜੇ ਵੱਜਿਆ।
5 ਸਾਲ ਹੋ ਗਏ ਹੁਣ ਤੱਕ ਤਾਂ ਬਣਿਆ ਨੀ।
ਦੇਖੋ ਗੋਲ, ਵਾਹ, ਬਾਹਰਲੇ ਗੋਲ ਆਉਣ ਲੱਗ ਗਏ ਇੱਧਰ, ਤਿਆਰ ਪਤਾ ਨਹੀਂ ਘਰੇ ਤੱਕ ਹੁਣ ਆਏ। ਲਓ ਜੀ ਬਾਈ, ਨਵਾਂ ਸ਼ਹਿਰ ਆਇਆ ਸੀਟ ਕਵਰ ਲੈਣਾ। ਮੈਂ ਤਾਂ ਉਰੇ ਤੇ ਪਹਿਲਾਂ ਲੈ ਗਿਆ ਤਾਂ ਹੁਣ ਜੱਗਾ ਲੈਣ ਆਇਆ ਉਰੇ ਤੇ। ਮਿਲਦੇ ਸਪੈਸ਼ਲ ਹੋ ਰਹੀ ਹੈ ਬਾਈ। 575 ਦਾ ਸੀਟ ਕਵਰ ਲੈਣਾ ਮੁੰਡੇ ਨੇ। ਇੱਕ ਨਾ ਗੱਦੀ ਲਾ ਕੇ ਬਾਈ ਮਿਲਦੇ ਆ। ਲਓ ਜੀ ਬਾਈ, ਸੀਟ ਕਵਰ ਮਿਲ ਗਏ, ਕਾਲੇ ਰੰਗ ਵਾਲੇ ਲੈਣੇ ਮੁੰਡਾ ਕਹਿੰਦਾ। ਲੈ ਫੜ।
ਕਿਵੇਂ ਆ?
ਲਓ ਜੀ ਬਾਈ, ਮੈਂ ਕਹਿੰਦਾ 15 ਦਿਨ ਬਾਅਦ ਪੂਰੀ ਬਾਈ ਮਿਲੇ ਆ। ਪੂਰੀ 15 ਦਿਨ ਹੋ ਗਏ।
ਨਾ ਨਾ, 7 6 7 ਕਿ ਦਿਨ ਹੋਏ।
ਆਪਣੇ ਟੱਕਰੇ ਕਿੱਥੇ ਹੋਏ ਤੇ?
ਆਪਣੇ ਖੰਨੀ ਯਾਰ ਕਿੱਥੇ ਉਹਨਾਂ ਇੰਨਾ ਕੁ ਤਾਂ ਯਾਦ ਨਹੀਂ ਹੈਗਾ, ਬੌਂਦਲੇ 'ਚ ਫਿਰੀ ਜਾਂਦੇ ਆ।
ਹਰਜੀਤ ਦੁਕਾਨ ਮਾ ਹੋਏ ਤੇ?
ਪਤਾ ਨਹੀਂ ਹੁਣ ਇੰਨਾ ਨਹੀਂ ਪਤਾ ਹੈਗਾ ਕਿੱਥੇ ਹੋਏ ਆ।
ਹੋਏ ਜ਼ਰੂਰ। ਨਹੀਂ, ਆਪਣੇ ਬੰਬੂ ਗਲ ਟੱਕਰੇ ਹੋਏ ਤੇ ਧਿਆਨ ਦੀ ਦੁਕਾਨ ਪਾ।
ਹਾਂ, ਬੰਬੂ ਨਾਲ, ਹਾਂ, ਜਿੱਦਣ ਉਹ ਚੱਕ ਲੈ ਗਿਆ ਬਰਮਾ।
ਹਾਂ, ਜਾਂ ਹੜੰਬਾ ਲੋਡ ਕਰਨਾ ਤਾਂ ਨਾ ਇਹਦਾ ਬੰਬੂ ਦੇ ਟੱਕਰੇ ਹੋਏ ਤੇ। ਹੋ ਗਿਆ ਬੰਬੂ ਲੋਡ
ਹਾਂ, ਬਰਮਾ ਬਰਮਾ। ਹਾਂ, ਹੋ ਗਿਆ, ਉਹ ਤਾਂ ਕਰਤਾ ਉਹਨਾਂ ਨੇ, ਟਾਕੀ ਕੱਢਤੀ।
ਪੂਰੀ? ਐਂ ਰਸ ਵੀ ਲੇਬਰ ਮਿਲ ਗਈ ਹੜੰਬੇ ਪਰ?
ਹੜੰਬੇ ਪਰ ਤਾਂ ਹੈ ਨਹੀਂ ਹੁਣ, ਜਿਹੜਾ ਚੱਲ ਬੜਾਊਗਾ ਐਤਕੀ ਲੇਬਰ ਬਹੁਤ ਆ ਭਈਏ।
ਹਾਂ, ਪੂਰੀ ਕਹਿੰਦੇ ਸਾਡੀ ਮੋਟਰ ਪਰ ਖਜ਼ਾਨਾ ਆਇਆ ਕੀ ਹੈ।
ਹਾਂ ਹਾਂ, ਉਹ ਭਈਏ ਹੈਗੇ।
ਕਿੰਨੇ ਆਏ ਆ?
ਹੈਗੇ 8-10 ਭਈਏ।
ਕਹਿੰਦੇ ਬਾਈ ਸਾਡੀ ਮੋਟਰ ਵੀ 8-10 ਭਈਏ ਆਏ ਆ। ਤੇ ਮੈਂ ਗੇੜਾ ਮਾਰਨ ਗਿਆ ਤਾਂ ਵੀ ਉੱਥੇ ਭੂਰੀ ਦੇ ਗੰਨੇ 'ਚ ਲੇਬਰੇ ਲੇਬਰ ਫਿਰੇ। ਮੈਂ ਇਹਨੂੰ ਫੋਨ ਲਾਇਆ, ਕਹਿੰਦਾ ਤੁਹਾਡੇ ਮੋਟਰ ਭਰੀ ਗੰਗਾ ਏ।
ਸਵੇਰੇ ਉਹ ਕਣਕ ਵੱਢਣੇ ਨੂੰ ਕਹਿੰਦੇ ਤੇ ਮੈਂ ਕਿਹਾ ਚੱਲ ਮੀਂਹ ਦੱਸਿਆ ਵਾ ਕਿਤੇ ਹਨੇਰੀ ਨਾਲ ਸਾਲੀਆਂ ਜਾਂ ਵੜ ਦਿੰਦੇ ਨਾ, ਇਹ ਉੱਠੀ ਜਿਹੀ ਰਹਿੰਦੀ, ਫਿਰ ਉੱਡ ਜਾਂਦੀ ਆ, ਫਿਰ ਬੱਲਾਂ ਖਣ ਜਾਂਦੀਆਂ।
ਹਾਂ, ਉੜ ਜਾਂਦੀ ਹੈ। ਬਾਕੀ ਬਾਈ ਭੂਰੀ ਬਾਈ ਨੇ ਕਣਕ ਵਢਾਉਣੀ ਹੈ, ਤੁਸੀਂ ਕਮੈਂਟਾਂ 'ਚ ਦੱਸਿਓ ਵੀ ਮੀਂਹ ਦੱਸਿਆ ਵਾ ਕਿ ਨਹੀਂ। ਪੂਰੀ ਕਿੱਦਣ ਦਾ ਤੂੰ ਕਹਿੰਦਾ?
13 ਦਾ ਦੱਸਿਆ ਵਾ, 13 ਹਨੇਰੀ ਨੂਰੀ ਮੀਂਹ ਦੱਸਿਆ ਮੈਂ।
ਕੱਲ ਨੂੰ ਵਿਸਾਖੀ ਨੂੰ ਬਾਈ, ਵਿਸਾਖੀ ਕਰਕੇ ਸੰਗਤ ਵੀ ਬਾਈ, ਅਸੀਂ ਰੋਡ ਪਰ ਅੱਜ ਆਏ, ਪੂਰੀ ਬਹੁਤ ਸੰਗਤ ਆ ਰਹੀ ਹੈ ਮੱਥਾ ਟੇਕਣ, ਟਿੱਬੀ ਸਾਹਿਬ, ਸ੍ਰੀ ਅਨੰਦਪੁਰ ਸਾਹਿਬ, ਹੋਰ ਗੁਰੂ ਘਰ, ਭੱਠਾ ਸਾਹਿਬ।
ਹੂੰ। 15 ਤੱਕ ਆਹੀ ਕੁਛ ਆ। ਹੂੰ
ਬਾਕੀ ਤਾਂ ਕਰਕੇ ਬਾਈ ਰੁਕਣੇ 'ਚ ਭਲਾਈ ਹੈ, ਕਿਉਂਕਿ ਖੜੀ ਤਾਂ ਕੁਛ ਨਹੀਂ ਵਿਗੜਦਾ।
ਹੂੰ।
ਭਰੀਆਂ ਬੰਨੀਆਂ ਹੋਵੇ ਤਾਂ ਵੀ ਬੰਦਾ ਤੰਗ ਹੋ ਜਾਂਦਾ ਬਾਈ, ਵੱਡੀ ਵੀ ਹੋਵੇ ਤਾਂ ਵੀ ਆਸੇ-ਪਾਸੇ ਉੱਡ ਜਾਂਦੀ, ਬੰਨਣ ਲੱਗੇ ਡਿੱਕਾ ਹੁੰਦਾ ਹੈ ਕਮੈਨ ਵਾਲਾ।
ਵੱਡੀ ਵੀ ਹੋਵੇ ਤਾਂ ਵੀ। ਜੇ ਹਵਾ ਹੀ ਆ ਗਈ ਭਰੀਆਂ ਬੰਨੀਆਂ, ਹਵਾ ਦੀ ਤੇ ਭਰੀਆਂ ਵੀ ਕਦੇ ਕਦੇ ਹਵਾ ਹੀ ਨਠਾ ਲੈ ਜਾਂਦੀ ਭਰੀਆਂ ਨੂੰ।
ਮੈਂ ਤਾਂ ਹੈ। ਚਲੋ ਬਾਕੀ ਬਈ ਇਹ ਹੈਗੇ ਐਤਕੀ ਬਾਈ ਰੇਟ ਵੀ ਖਾਸਾ ਹੋਣਾ ਐਤਕੀ ਮੇਰੇ ਹਿਸਾਬ ਨਾਲ।
ਭਈਆਂ ਦਾ ਪਤਾ ਨਹੀਂ ਕਿਆ ਰੇਟ ਆ ਹੁਣ ਬਾਕੀ।
ਕਿਉਂਕਿ ਚਾਹੇ ਘੱਟ ਹੋਵੇ ਵੱਧ ਹੋਵੇ, ਜਿਹਨੇ ਡੰਗਰ ਰੱਖੇ ਪਏ ਬਾਈ ਵਢਾਉਣੀ ਓ ਪੈਣੀ ਹੈ।
ਯਾਰ ਆਹੀ ਤੂੜੀ ਖੜਦੀ, ਦੂਈ ਨਹੀਂ ਖੜਦੀ ਹੁਣ। ਤੂੜੀ ਵੀ ਹੁਣ ਅਗਲਾ ਚੱਲ ਆਹ ਕਰ ਲੈਂਦਾ, ਪਰ ਖੜਦੀ ਦੀ ਉਹ ਤੂੜੀ ਇਸ ਤਰ੍ਹਾਂ ਦੀ।
ਬਾਕੀ ਭਾਈ ਜਿਹੜੀਆਂ ਕਣਕਾਂ ਏ, ਕਣਕਾਂ ਉੱਪਰ ਤੇ ਪੱਕ ਗਈਆਂ, ਵਿੱਚ ਤੇ ਨਹੀਂ ਪੱਕੀਆਂ।
ਵਿੱਚ ਤੇ ਨਹੀਂ।
ਕਮੈਨ ਨੂੰ ਤਾਂ ਨਹੀਂ ਪੂਰੀ ਪੱਕੀਆਂ ਬਾਈ।
ਰਪੈਨ ਨੂੰ ਜਿਹੜੀ ਰੇਤੇ ਰੂਤੇ ਵਾਲੀਆਂ ਜਿਹਨਾਂ ਪਹਿਲਾਂ ਪਾਣੀ ਨਹੀਂ ਲਾਇਆ, ਉਹ ਤਾਂ ਪੱਕ ਗਈਆਂ।
ਹੁਣ ਤੂੰ ਮੇਰੀ ਗੱਲ ਸੁਣ, ਉਹ ਮੇਰਾ ਖੇਤ ਹੈ, ਸਾਰੇ ਵਿੰਗਾ ਜਿਹਾ ਹੋਇਆ ਪਿਆ ਨਾ ਉੱਪਰ ਤੇ, ਵਿੱਚ ਦਾਣੇ ਨਰਮ ਆ।
ਹਾਂ, ਐਨ ਇਕੱਠੀਆਂ ਹੋਈਆਂ ਪਹਿਲਾਂ।
ਹੁਣ ਉਹਦਾ ਕੀ ਚੱਕਰ ਹੈ?
ਉਹ ਤਾਂ ਮਾੜਾ ਮੋਟਾ ਤਾਂ ਹੁਣ ਰਹਿਣਾ ਹੀ ਆ। ਵਿਸਾਖੀ ਦੇ ਬਾਅਦ ਦੇਖੀ ਆ 5-4 ਦਿਨ ਤੱਕ ਦੇਖੋ ਦੇਖੀ ਚੱਲ ਪੈਣਾ ਕੰਮ।
ਦੇਖੋ ਦੇਖੀ। ਉਹ ਮੈਂ ਇਹੀ ਬਾਈ ਪੂਰੀ ਦੇ ਖੇਤ ਮਾ ਦੇਖਿਆ ਏ ਮੀਂਹ ਕਰਕੇ
ਸਾਰਿਆਂ ਨੇ ਨਾ ਕਈ ਨਾ ਮੀਂਹ ਕਰਕੇ ਰੁਕੇ ਵੇ ਆ। ਫੇਰ ਦੇਖੀ ਮੈਂ ਤੇ ਆਹ 13 ਤੇ 14 ਤੋਂ ਬਾਅਦ
ਪੂਰੀ ਮੇਰੇ ਹਿਸਾਬ ਨਾਲ ਜੇ ਦੋ ਕੁ ਦਿਨ ਰੱਬ ਨੇ ਬੱਦਲ ਕੱਢਤਾ, ਦੇਖੋ ਦੇਖੀ ਵਢਾ ਲੈਣੀ। ਮੈਂ ਕਹਿੰਦਾ ਮੀਂਹ ਤੇ ਡਰਦੇ ਮੈਂ ਮੋਲੀ ਨੇ ਕਣਕ ਵਢਾ ਕੇ ਘਰ ਫੋਲਤੀ, ਦੋ ਧੁੱਪ ਲਵਾਤੀ।
ਮੈਂ ਕਹਿੰਦਾ ਤਾਂ ਹਾਹਾਕਾਰ ਮੱਚ ਜਾਣੀ ਵੀ ਕਿਤੇ ਐਹਣ ਨਾ ਪੈ ਜਾਵੇ।
ਕਹਿੰਦਾ ਜੇ ਖੇਤ ਮਾ ਗੜੇ ਪੈ ਕੇ ਔਖਾ ਹੋ ਜਾਣਾ, ਕਹਿੰਦਾ ਮੈਂ ਘਰ ਫੋਲ ਤਾਂ ਲਈ। ਕਹਿੰਦਾ ਜੇ ਮੈਂ ਰਾਤ ਮੋਲੀ ਨੇ
ਕੌਣ ਕਹਿੰਦਾ? ਫੇ ਹੁਣ ਝਾੜ ਕਿੰਨਾ ਘਟ ਜਾਣਾ ਉਹਦਾ ਕੱਚੀ ਦਾ, ਫੇ ਕੱਚੀ ਦਾ ਝਾੜ ਵੀ ਤਾਂ ਘਟਣਾ।
ਪਤਾ ਨਹੀਂ ਨਰਮੇ ਵਢਾ ਲਈ, ਘਰ ਫੋਲ ਲਈ, ਫਰਕ ਤਾਂ ਪੈਂਦਾ ਕਿ ਨਹੀਂ?
ਫਰਕ ਤਾਂ ਪੈਂਦਾ ਯਾਰ, ਕੱਚੀ ਕਣਕ ਦਾ ਫਰਕ ਪੈਂਦਾ।
ਇੱਕੇ ਲਾ ਤਾਂ ਸੁੰਗੜ ਜਾਣੀ ਨਾ।
ਹਾਂ, ਇਕੱਠਾ ਹੋਣਾ ਉਹਦੇ ਨਾਲ।
ਬਾਕੀ ਬਾਈ ਕਣਕਾਂ ਠੀਕ ਹੈ ਤੇ ਕਿਆ ਦੋ ਰੰਗੀਆਂ ਬੱਲਾਂ ਜਿਹੀਆਂ ਨੇ ਦੋ ਲਹੂ ਪੀ ਲਿਆ, ਪਤਾ ਨਹੀਂ ਕਿੱਥੇ ਤੇ ਆ ਗਈਆਂ।
ਉਹਦਾ ਬਾਅਦ ਚੋਂ ਦਾਣੇ ਜੰਮੇ ਆਉਂਦੇ ਗਿਰੇ ਵੀ, ਪਾਣੀ ਪੂਣੀ ਲੱਗ ਜਾਂਦਾ, ਪਾਣੀ ਪੂਣੀ ਲੱਗ ਜਾਂਦਾ।
ਹੈ ਤਾਂ ਬੱਲ ਪੂਰੀ ਹੈ ਯਾਰ ਇਹ, ਪਰ ਇਹ ਪੱਕਣੀ ਨਹੀਂ ਲਾਸਟ ਤੱਕ।
ਹਾਂ, ਪੱਕਣੀ ਨਹੀਂ ਹੈਗੀ,
ਇਹ ਜਿਹੜੇ ਦਾਣੇ ਵਿੱਚ ਗਿਰਿਆ ਹੁੰਦਾ, ਪਾਣੀ ਲਾ ਕੇ ਚੱਲੇ ਕਰਦੇ 15 ਦਿਨ ਦਾ, ਉਹੀ ਫਰਕ ਹੈ, ਉਹੀ ਮਾਰਦਾ।
ਉਹ ਫਰਕ ਪੈ ਜਾਂਦਾ।
ਵੈਸੇ ਹੈ ਬਾਈ ਇਹ ਵੀ ਨਰਮ ਵਿੱਚ ਵਿੱਚ ਜਾਂ ਚੱਬਦੇ ਆ, ਉੱਕਣਾ ਮਤਲਬ ਖੜਕਦੀ ਨਹੀਂ ਹੈਗੀ।
ਇਹ 677 ਬੀਜ ਆ।
ਓਕੇ ਹੈ ਨਾ?
ਇਹ ਸਾਲੇ ਦਾ ਦਾਣਾ ਮੋਟਾ।
ਦਾਣਾ ਮੋਟਾ, ਦਾਣਾ ਵੀ ਦੇਖ ਲੈਂਦੇ ਭਾਈ ਤੇਰੇ ਮੰਨ ਲੈਂਦੇ। ਐਤਕੀ ਤਕਰੀਬਨ ਮਹਾਰਾਜ ਦੀ ਕਿਰਪਾ ਕੇ ਬਾਈ ਕਣਕਾਂ ਸਾਰੀਆਂ ਹੀ ਵਧੀਆ ਏ, ਸਰੋਂ ਘੱਟ ਮਾ ਦੇਖੋ ਬਾਕੀ ਹੈ ਪੂਰੀ।
ਸਰੋਂ ਘੱਟ ਆ ਇਹਦੀ। ਸਰੋਂ ਘੱਟ ਨਿਕਲਦੀ 6 7 6 5 5.5 6 7।
ਬਾਕੀ ਮੋਲੀ ਕਹਿੰਦਾ ਮੈਂ 7 ਕਨਾਲਾਂ ਵੱਢੀਆਂ, ਕਹਿੰਦਾ ਮੈਨੂੰ ਕਮਾਇਨ ਵਾਲਾ ਕਹਿੰਦਾ 25 ਕੁਇੰਟਲ ਹੋ ਜਾਣੀ, ਹੋ ਸਕਦੇ ਇੰਨਾ ਝਾੜ
ਅੱਛਾ, 25 ਕਿੱਥੇ ਹੋ ਜੂਗੀ ਯਾਰ, 25 ਤਾਂ ਬਹੁਤ ਹੁੰਦੀ ਆ।
ਬਾਈ। 20 ਤੇ ਲੈ ਕੇ 25 ਦੇ ਵਿੱਚ ਵਿੱਚ ਜਿਹੜੀ ਆ ਗਈ ਪੂਰਾ ਝਾੜ ਆ, 22 23 24 25 ਜਿੰਨੀ ਆ ਗਈ।
20 22 ਯਾਰ ਇੰਨੀ ਕੁ ਨਿਕਲਦੀ ਆ। ਹਾਂ, ਇੰਨੀ ਕੁ ਨਿਕਲਦੀ
ਬਾਕੀ ਕਣਕਾਂ ਠੀਕ ਐ ਕਿ 20 ਦੇ ਨੇੜੇ ਤਾਂ ਜਾਣੀ ਚਾਹੀਦੀਆਂ ਹੈ ਬਾਈ।
ਜਾਣੀ ਚਾਹੀਦੀ ਆ। ਹਾਂ, ਇੰਨੀ ਕੁ ਤਾਂ ਜਾਣੀ ਚਾਹੀਦੀ ਯਾਰ।
ਜੇ 20 ਤੇ ਘੱਟ ਗਈ ਫੇਰ ਤਾਂ ਕੁਛ ਵੀ ਫਾਇਦਾ ਨਹੀਂ ਹੈਗਾ, ਕਿਉਂਕਿ ਬਾਈ ਮਹਿੰਗਾਈ ਇੰਨੀ ਹੈ, ਸਾਰੇ ਮਨੇ ਟੋਟਲੀ ਉਹ ਬੀਜ ਮੁੱਲ ਦੇ ਠੋਕੇ ਪਏ ਐਤਕੀ ਪੂਰੀ।
ਇੱਧਰ ਤੋਂ ਮੁੱਲ ਦੇ ਆ, ਮੁੱਲ ਦੇ। ਪਰ ਮੈਂ ਤਾਂ ਘਰ ਦਾ ਹੀ ਪਾਇਆ ਤਾਂ 2 ਕਿੱਲਿਆਂ 'ਚ ਮੁੱਲ ਦਾ ਤਾ।
ਅਸੀਂ ਵੀ ਪੂਰੀ ਐਤਕੀ ਬਾਈ ਮੁੱਲ ਦਾ ਹੀ ਬੀਜ ਕੇ ਦੇਖਿਆ ਏ। ਸਾਡੇ ਘਰ ਵਾਲੇ ਚ ਗੁੱਲੀ ਡੰਡਾ ਹੋਰ ਸੁਆਹ ਕੇ ਬਹੁਤ ਤੇ, ਕਿਉਂਕਿ ਇੱਕ ਪੁਰਾਣਾ ਬੀਜ ਤਾਂ ਉਹੀ ਢੋਲਾਂ ਚ ਆਈ ਜਾਂਦਾ, ਨਵਾਂ ਇੱਕ ਵਾਰ ਤਰੀਕਾ ਦੇਖ ਲਿਆ ਕਰਕੇ।
ਜੰਮਣ ਸ਼ਕਤੀ ਵੀ ਘਟ ਜਾਂਦੀ ਉਹਦੀ।
ਪੂਰੇ ਗਾਹਾਂ ਨੂੰ ਆਪਣਾ ਦੇਖ ਕੇ ਆਪਣੇ ਬੀਜ ਬੀਜਿਓ ਬਾਈ, ਸਾਰੇ ਵਧੀਆ।
ਹਾਂ,
ਐਤਕੀ ਪਤਾ ਲੱਗ ਜਾਣਾ ਬਹੁਤ ਤਰ੍ਹਾਂ ਦੇ ਬੀਜ ਬੀਜੇ ਹੋਏ ਪਏ ਆ
ਬੀਜ ਤਾਂ ਬਹੁਤ ਤਰ੍ਹਾਂ ਦੇ ਬੀਜ ਹੋਏ ਵੇ ਆ।
ਕਿ ਨਹੀਂ, ਸਾਰਿਆਂ ਦਾ ਪਤਾ ਲੱਗ ਜਾਣਾ।
ਨਿਚੋੜ
ਆਪਣੇ ਇਲਾਕੇ 'ਚ ਅੱਗੇ ਨਹੀਂ ਤੇ ਬੀਜੇ ਕਰਦੇ, ਅੱਗੇ ਤਾਂ ਪੁਰਾਣੇ ਬੀਜ ਬੀਜੀ ਜਾਂਦੇ, ਐਤਕੀ ਬਹੁਤ ਬੀਜ ਹੋਏ ਪਏ ਆ।
ਨਿਚੋੜ ਨਿਕਲ ਜਾਣਾ।
ਹਾਂ, ਉਹ ਆਪਣਾ ਗਾਹਾਂ ਨੂੰ ਦੇਖ ਕੇ ਬੀਜ ਲਿਓ। ਹੁਣ ਤੁਸੀਂ ਵੀ ਦੋ ਤਿੰਨ ਬੀਜ ਬੀਜੇ ਪਏ, ਤੁਹਾਨੂੰ ਵੀ ਪਤਾ ਲੱਗ ਜਾਣਾ ਤਕਰੀਬਨ। ਵੈਸੇ ਬਾਈ ਜਿਹੜੀ ਬੱਲ ਐ ਐਤਕੀ ਬੱਲ ਸਾਰਿਆਂ ਦੀ ਸੋਹਣੀ ਹੈ।
ਸੋਹਣੀ ਆ, ਵਧੀਆ ਵਧੀਆ।
ਅੱਗੇ ਅੱਗੇ ਪਤਾ ਕਿੰਨੀ ਕੁ ਹੁੰਦੀ ਸੀ ਪੂਰੀ ਬਾਈ? ਅੱਗੇ ਤਾਂ ਇਹ ਤੇ ਵੀ ਇੰਨੀ ਕੁ ਬੱਲ ਹੁੰਦੀ ਸੀ ਅੱਗੇ ਆ ਬਾਈ ਜਿੰਨੀ ਕੁ ਇਹ ਤਕਰੀਬਨ।
ਛੋਟੀ ਜਿਹੀ ਹੁੰਦੀ।
ਐਤਕੀ ਕੁਦਰਤੀ ਉਹ ਬੱਲ ਵੀ ਲੰਬੀ ਹੈ, ਫਰਕ ਤਾਂ ਹੈਗਾ।
ਫਰਕ ਤਾਂ ਹੈਗਾ।
ਬਾਕੀ ਮਾੜੀ ਮੋਟੀ ਚੱਲ ਜਿਹੜੀ ਹੈਣ ਪਈ ਹੈ, ਝੜੀ ਵੀ ਹੈ।
ਝੜੀ ਵੀ ਆ, ਝੜੀ ਵੀ ਆ, ਫਰਕ ਤਾਂ ਹੈਗਾ ਬਾਈ।
ਹੈਂ ਪਿਆ ਤਾਂ ਹੈ ਪੂਰੀ। ਲਸਣ ਪੱਟ ਲਓ ਯਾਰ, ਹੁਣ ਦਾਨ ਪੁੰਨ ਕਰਨਾ ਇਹ।
ਨਾ ਕਾਹਦੇ ਇੰਨੇ ਹੋਰ ਮੋਟਾ ਹੋ ਲੈਣ ਦੇ, ਤੂੰ ਤਾਂ ਕਾਲੇ ਤੇ ਤੱਤੇ ਤੇ ਜ਼ਿਆਦਾ।
ਬਾਈ ਅਸੀਂ ਪਤਾ ਕਾਤੇ ਵੜਤਾ ਸਿਰ ਯਾਰ, ਉਹਦੇ ਤੇ ਪੜਦੇ ਨਾ ਟੁੱਟਣ ਲੱਗ ਜਾਂਦਾ, ਜੂੰ ਜੂੰ ਉਹ ਹੋ ਜਾਂਦਾ ਮਤਲਬ।
ਅੱਛਾ, ਅਸੀਂ ਉਰੇ ਤੇ ਪੜਦੇ ਨਹੀਂ, ਅਸੀਂ ਪੱਟਣੇ ਜੜ ਤੇ ਇਹ ਖੁਰਪੀ ਨਾਲ, ਖੁਰਪੀ ਨਾਲ ਵੱਟ।
ਹਾਂ, ਖੁਰਪੀ ਲੈ ਕੇ ਗੁੱਡ ਕੇ ਪੱਟਣਾ ਹੈ, ਨਾਲੇ ਖੇਤ ਗੁੱਡ ਦੇਣਾ ਨਾਲੇ ਵੱਟ ਲੈਣਾ।
ਹਾਂ, ਪਤਾ ਨਹੀਂ ਲੱਗਣਾ, ਅਗਲੇ ਕਹਿਣਾ ਲਿਟ ਕੇ ਗਏ ਆ।
ਇੱਕ ਹੈ ਬਾਈ ਬਰਕਤ ਹੈਗੀ, ਇੱਕ ਸਾਲ ਚੱਲੀ ਜਾਂਦਾ। ਨਹੀਂ 100 ਰੁਪਏ ਦਾ ਕਿਲੋ ਮਿਲਦਾ ਲਾਸਟ 'ਤੇ ਜਾ ਕੇ, 100 ਤੇ ਵੱਧ ਹੋ ਜਾਂਦਾ ਕਈ ਵਾਰ।
ਜਾਂ ਕਿੰਨੇ ਕੁ ਦਾ, 1000 ਕੁ ਦਾ ਹੁੰਦਾ ਸਾਰਾ ਹੀ। ਆਪਣਾ ਇਹਦਾ ਨਾਲ ਤਾਂ ਵਧੀਆ ਲੈ ਲਵੇ ਗਾਠਾਂ ਆਪਣੇ ਇੱਧਰ ਧਰਤੀ 'ਚ ਘੱਟ ਹੁੰਦਾ।
ਉਹ ਪੂਰੀ ਗੱਲ ਆਏ ਐ, ਆਦਤ ਪਈ ਪਈ ਆ ਬਾਪ ਸਿਆਣਿਆਂ ਨੂੰ। ਚੱਲ ਕੰਮ ਲੱਗੇ ਰਹਿੰਦੇ,
ਸਿਆਲ 'ਚ ਵਿਹਲੇ ਹੁੰਦੇ, ਗੋਡੇ ਹੀ ਚੱਲਦੇ ਹੋਏ ਨੇ, ਖੁਰਪੀ ਮਾਰੀ ਜਾਂਦੇ ਆ।
ਸਰ ਜਾਣਾ ਇੰਨਾ ਕੁ।
ਜੇ ਖੁਰਪੀ ਨਾ ਮਾਰੇ ਵੀ ਗੋਡੇ ਜੁੜ ਜਾਂਦੇ ਆ।
ਬਾਈ ਆਹ ਖੇਤ ਮਾ ਵੀ ਪੂਰੀ ਇਹਨਾਂ ਨੇ ਮੇਰੇ ਹਿਸਾਬ ਨਾਲ ਜਾਨ ਹੋਣੀ ਚਾਹੀਦੀ ਤੇ ਇੱਥੇ ਗੰਨਾ ਬਹੁਤ ਟਾਈਮ ਰਿਹਾ।
ਜਾਨ ਤਾਂ ਹੈਗੀ।
ਹਾਂ, ਰੇਹ ਦੇਸੀ ਪਾਏ ਚ
ਇੱਥੇ ਦੇ ਲੈ ਗੋਬਰ ਗੈਸ ਵਿੱਚ ਤੇ ਤਿੰਨ ਚਾਰ ਤਿੰਨ ਟਰਾਲੀਆਂ ਨਿਕਲੀਆਂ ਤੇ ਮੋਕ ਜੀ ਦੀ, ਸਾਰੀ ਇੱਥੇ ਡਾਲੇ ਖੋਲੇ ਤੇ, ਇੱਥੇ ਡਾਲੇ ਖੋਲੇ ਤੇ।
ਪੂਰੀ ਸਾਡੇ ਦਾ ਕਣਕ ਦੱਸ ਦੇ ਕਰਕੇ ਨੰਬਰ ਲਾ ਦਈਏ।
ਲਾ ਦੇ ਮੇਰੇ ਪਹਿਲਾਂ ਤਾਂ ਹੁਣ ਲਿਆ ਕਰਵਾਇਆ ਆਪਾਂ ਨੇ, ਹੁਣ ਵੜਦਾ ਨਹੀਂ।
ਹਾਂ, ਪੂਰੀ ਨੇ ਮੈਨੂੰ ਕਹੀ ਪੁੱਛ ਲਿਆ, ਕਹਿੰਦਾ ਖੇਤ ਵੜਤਾ ਇੰਨਾ ਪੱਕਿਆ ਵਾ ਪੂਰੀ, ਤੈਨੂੰ ਲੱਗਦਾ?
ਪੱਕਿਆ ਵਾ ਯਾਰ ਉਹ ਪੱਕਿਆ ਵਾ, ਮਾੜਾ ਮੋਟਾ ਤਾਂ ਦਾਣਾ ਸਾਈਡਾਂ ਸੂਡਾਂ ਦਾ ਨਰਮ ਹੁੰਦਾ ਹੀ ਆ।
ਹਾਂ ਯਾਰ, ਕਿਉਂਕਿ ਬਾਈ ਜੇ ਤੁਹਾਨੂੰ ਕਣਕ ਦਿਖਾਤੀ ਨਾ ਇੱਕ ਵਾਰ, ਤਕਰੀਬਨ ਵੀ ਸਾਰੀ ਉਹ ਬਾਜੀ ਜੀ ਹੋਈ ਪਈ ਹੈ।
ਪੱਕ ਗਈ ਹੁਣ ਤਾਂ ਯਾਰ ਕਣਕ, ਥੋੜਾ ਹੀ ਫਰਕ ਰਹਿੰਦਾ।
ਹੈਂ, ਅਸੀਂ ਯਾਰ ਪੂਰੀ ਉੱਥੇ ਕਾਲੇ ਬਾਈ ਨੇ ਵੱਢਣੀ ਹੈ ਯਾਰ, ਪਿੰਡ ਸਾਰੇ ਇਕੱਠੇ ਇੱਕ ਵਾਰ ਤੁਰਿਆ ਤੁਰ ਗਏ।
ਹਾਂ, ਤੁਹਾਡੇ ਵੀ ਸਾਰੇ ਘਰਾਂ ਦੇ ਇਕੱਠੇ ਵੜਾਉਂਦੇ।
ਹਾਂ ਵੀ ਇੱਕ ਵਾਰ 'ਚ ਵੱਢ ਹੋ ਜਾਊਗੀ, ਠੀਕ ਨਹੀਂ? ਕਾਹਨੂੰ ਗੇੜੇ ਲਾਉਣੇ ਆ, 2-4 ਦਿਨ 'ਚ ਕੋਈ ਫਰਕ ਨਹੀਂ ਪੈਂਦਾ। ਇਹ ਤਾਂ ਆੜਤੀ ਵੀ ਕਹਿੰਦੇ ਬਾਈ ਜਿੰਨੀ ਪਕਾ ਕੇ ਲਿਆਉਂਗੇ ਤੁਹਾਡਾ ਹੀ ਫਾਇਦਾ ਏ। ਜੇ ਮੰਡੀ 'ਚ ਫੋਲਤੀ ਫੋਲ ਕੇ ਘਟਦੀ ਹੋ ਬਾਈ ਹਰੇਕ ਵਾਰ, ਕਿ ਨਹੀਂ?
ਘਟਦੇ, ਉਹਦਾ ਵਜਨ ਘਟਦਾ ਹੀ ਘਟਦਾ। ਕਣਕ ਤਾਂ ਘੱਟੇ ਫੋਲਦੇ ਯਾਰ।
ਨਾਲੇ ਜਿਹੜੀ ਬਾਈ ਕੱਚੀ ਹੁੰਦੀ, ਕੱਚੀ ਮਾ ਥੋੜੀ ਜਿਹੀ ਮੱਖੀ ਜੀ ਆਉਂਦੀ ਘੁੰਡੀ ਪੂਰੀ।
ਕੱਚੀ ਉਹ ਆ ਕਣਕ ਤਾਂ ਯਾਰ ਘੱਟੇ ਹੀ ਫੋਲਦੇ ਆ, ਜੀਰੀਓ ਫੋਲਦੇ ਆ ਕਣਕ ਨੂੰ ਤਾਂ ਕੋਈ ਉਹ ਹੋਆ
ਹਾਂ, ਨਾਲੇ ਕਣਕ ਨੂੰ ਤਾਂ ਪੂਰੀ ਧੁੱਪ ਐ ਇੰਨੀ ਇੱਕ ਦਿਨ 'ਚ ਬਣ ਜਾਂਦੀ ਹੈ, ਜੀਰੀ ਟਾਈਮ ਠੰਡ ਹੁੰਦੀ ਨਾ, ਉਹ ਬਣਦੀ ਨਹੀਂ ਹੈਗੀ।
ਬਣ ਜਾਂਦੀ।
ਬਾਕੀ ਭਾਈ ਇਹ ਬੰਦਾ ਕੱਖ ਵੱਢਣਾ ਆਇਆ ਪਿਆ, ਸੁੰਡੀ ਪੈ ਗਈ ਬਰਸੀਨ 'ਚ, ਆਹ ਟਾਈਮ ਸੁੰਡੀ ਵੀ ਪੈ।
ਨਹੀਂ, ਇੰਨੇ ਨਹੀਂ ਆਈ, ਇੰਨੇ ਨਹੀਂ ਪਈ।
ਹਾਂ, ਆੜੂ ਬੀਜਿਆ ਵਾ।
ਨਾ ਨਾ, ਦੂਆ ਹੀ ਆ ਦੇਸੀ।
ਅੱਜ ਬਾਈ ਪੂਰੀ ਅਸੀਂ ਬਹੁਤ ਦੂਰ ਘੁੰਮੇ ਆਏ।
ਹਾਂ
ਅੱਜ ਬਾਈ ਸਾਨੂੰ ਜੱਗਾ ਲੈ ਗਿਆ ਕਿੱਥੇ ਕਿਤੇ, ਹੁਸ਼ਿਆਰਪੁਰ।
ਹਾਂ,
ਹੁਸ਼ਿਆਰਪੁਰ ਬਾਈ ਗਏ ਆ, ਬੱਸ ਹੋ ਗਈ ਮੋਟਰਸਾਈਕਲ ਪਰ, ਜੱਗਾ ਭਜਾਵੇ ਹੀ ਨਾ ਬਾਈ। ਜਦ ਮੈਂ ਫੜਿਆ ਮੋਟਰਸਾਈਕਲ, ਮੈਂ ਖਿੱਚਿਆ ਇੰਨਾ ਰਿੰਗ ਪਿਸਟਲ ਬੋਲਣ ਲਾਤੇ,
ਟਾਇਰ ਦਾ ਨਹੀਂ ਕਿਹਾ ਵੀ ਟਾਇਰ ਘਸ ਗਏ।
ਤੇਲ ਮੁੱਕ ਗਿਆ ਆਂਦੇ ਹੋਏ। ਕਹਿੰਦਾ ਤਾਂ ਜ਼ਿਆਦਾ ਖਿੱਚਿਆ ਇਹ,
ਟਾਇਰ ਦਿੰਦੇ ਕਸੇ ਰਿੰਮਾਂ ਪਾ ਕਰ ਲੈਣ ਦਾ।
ਕਹਿੰਦਾ ਤਾਂ ਜ਼ਿਆਦਾ ਖਿੱਚਿਆ, ਤੇਲ ਖਾ ਗਿਆ। ਕਹਿੰਦਾ ਧਾਰ ਪੈਂਦੀ ਹੈ
ਇੱਕਣਾ ਤਾਂ ਫਿਰ ਮੁੜੇ ਆਉਂਦੇ ਮੈਂ ਕਹਿੰਦਾ।
ਬਾਈ, ਬਹੁਤ ਦੂਰ ਹੈ ਪੂਰੀ, ਦਿਹਾੜੀ ਫੁੱਟ ਗਈ।
ਦੂਰ ਆ ਤਾਂ ਆਪਾਂ ਉਧਰ ਮੋਟਰਸਾਈਕਲ 'ਤੇ ਗਏ ਨਹੀਂ ਤੇ।
ਟਰੈਕਟਰ ਦੀ ਬਾਈ ਆਰਸੀ ਲੈਣ ਗਏ ਤੇ ਜੱਗੇ ਵਾਲੇ ਦੀ, ਤੇ ਜਿੱਦਣ ਅਸੀਂ ਸਾਰਾ ਟਰੈਕਟਰ ਲੈ ਗਏ ਤੇ ਉਦੋਂ ਆਰਸੀ ਭੁੱਲੇ ਤੇ ਅੱਜ ਆਰਸੀ ਲੈ ਜੱਗਾ ਕਹਿੰਦਾ ਵੀ ਹੁਣ ਨਾਮ ਹੋ ਜਾਊਗਾ, ਠੀਕ ਨੀ? ਟਰੈਕਟਰ ਬਾਈ ਜੱਗੇ ਵਾਲਾ ਵੀ ਠੀਕ ਹੈ, ਮੇਰੇ ਵਾਲੇ ਵੀ ਠੀਕ ਹੈ, ਹਲੇ ਚੱਲੇ ਹੈ ਨਹੀਂ, ਖੇਤ ਨਹੀਂ ਹੈਗੇ ਚੱਲਣੇ ਨੂੰ, ਚੱਲੇ ਜਾਣੇ ਪੂਰੀ ਯਾਰ।
ਆ ਦੋ ਬਸ 8 7 7 ਕੇ ਦਿਨ ਰਹਿ ਗਏ ਬਸ। ਤੂੜੀ ਤਾੜੀ ਬਣ ਕੇ ਫਿਰ ਟਰੈਕਟਰ ਹੀ ਚੱਲਣੇ ਆ। ਕੋਈ ਇੱਧਰ ਤੇ ਬਾਜ ਆਉਂਦੀ, ਕੋਈ ਇੱਧਰ ਤੇ ਵਾਹੁੰਦਾ।
ਟਰੈਕਟਰ ਹੀ ਚੱਲਣੇ ਆ। ਅੱਜ ਵੀ ਬਾਈ ਹੜੰਬੇ ਚੱਲਦੇ ਆ। ਆ ਸਾਹਮਣੇ ਤੇ ਵੀ ਆਵਾਜ਼ ਆਉਂਦੀ ਐ, ਬਾਂਟੀ ਵੀ ਕਿਧਰੇ ਲੰਘਿਆ ਵਾ ਸਰੋਂ ਕੱਢਣ, ਪੂਰੀ ਨੂੰ ਵੀ ਨਹੀਂ ਪਤਾ ਇਹ ਹੈ ਇੱਧਰ ਨੂੰ ਪੂਰੀ ਆਇਆ।
ਚੱਲੀ ਜਾਂਦੇ। ਹੁਣ ਤਾਂ ਚੱਲੀ ਜਾਂਦੇ ਹੁਣ ਸਰੋਂ ਬਹੁਤ ਪਈਆਂ ਯਾਰ।
ਪੂਰੀ ਟਾਈਮ ਦੱਸ ਕਿੰਨਾ ਲੱਗਦਾ ਸਰੋਂ ਨੂੰ?
ਸਰੋਂ ਨੂੰ ਤਾਂ ਬਾਈ ਬਹੁਤ ਟਾਈਮ ਲੱਗਦਾ।
ਹਾਂ।
2 ਕਿੱਲਿਆਂ ਨੂੰ ਸਮਝ ਲੈ ਦਿਹਾੜੀ ਆ।
ਦਿਹਾੜੀ ਲੱਗ ਜਾਂਦੀ ਹੈ।
ਜਾਂ ਤੇ ਟਰੈਕਟਰ ਚੱਲ ਪਿਆ, ਚੱਲੋ ਚੱਲ ਆ।
ਇੱਕ ਆਏ ਨਾ ਬਾਈ, ਇਕੱਠੀ ਕਰਨੀ ਔਖੀ, ਰੁੱਗ ਵੀ ਘੱਟ ਲੱਗਦਾ ਏ, ਖਾਲੀ ਓ ਚੱਲੀ ਜਾਂਦਾ।
ਜੇ ਤਾਂ ਯਾਰ 3-4 ਦਿਨ ਨਾ, ਦੋ ਤਿੰਨ ਕੁ ਦਿਨ ਹਵਾ ਲਵਾ ਕੇ ਫਿਰ ਬੰਦਾ ਗਾਰਾ ਲਾ ਲਵੇ, ਉਹ ਸੌਖੀ।
ਹਾਂ ਹਾਂ, ਫਿਰ ਚੱਕ ਕੇ ਕੋਲ ਤੇ ਲੱਗੀ ਜਾਂਦੀ ਹੈ। ਪੈਣੀ ਖੇਚਲ ਕਰਦਾ ਨਹੀਂ ਕੋਈ।
ਇੱਕ ਹੀ ਦਾ ਰੁੱਗ ਨਾ ਐ ਬਚਾ ਕੇ ਲੱਗਦਾ, ਉਹ ਸਾਰੇ ਡੱਕੇ ਆ, ਡੱਕੇ ਵੱਜਦੇ।
ਕਣਕ ਪੂਰੀ ਛੇਤੀ ਕੱਢ ਜਾਂਦੀ।
ਕਣਕ ਤਾਂ ਛੇਤੀ ਕੱਢ ਦਿੰਦੀ, ਕਣਕ ਵੀ ਉਹ ਵਧੀਆ ਕੱਢ ਹੁੰਦੀ ਜਿਹਦੇ 'ਚ ਗੁੱਲੀ ਡੰਡਾ ਘੱਟ ਆ।
ਪੀਲਾ ਨਾ ਦੂਈ ਚੀੜੀ ਫੇ ਫੜਦੀ ਹੈ।
ਉਹਦਾ ਫਿਰ ਚੀੜੀ ਤਾਂ ਸਾਲੀ ਤੁਰਨ ਨਹੀਂ ਦਿੰਦੀ।
ਕਣਕ ਵੀ ਬਾਈ ਹੁਣ ਲੇਬਰ ਜ਼ਿਆਦਾ ਏ ਬਈ, ਅੱਜੇ ਵੱਢ ਕੇ ਦੂਏ ਦਿਨ ਬੰਨ ਦਿੰਦੀ ਹੈ ਜਾਂ ਕਣਕ ਪੂਰੀ।
ਉਹ ਕੰਮ ਨਾ ਕਰੇ ਦੋ ਯਾਰ, ਹੁਣ ਤੂੰ ਅੱਜ ਵੱਢ ਕੇ ਕੱਲ ਨੂੰ ਬਣਾਤੀ, ਫਿਰ ਮੰਨਦਾ ਚਲ ਹੜੰਬੇ ਵਾਲਾ ਤਾਂ ਕੱਢ ਦੂਗਾ, ਤੂੜੀ ਦਾ ਕਿਆ ਬਣਨਾ?
ਤੂੜੀ ਵੀ ਖਰਾਬ ਰਹਿਣੀ ਤਕਰੀਬਨ ਬਾਈ।
ਫੂਸ ਜਿਹਾ ਬਣ ਜਾਂਦਾ।
ਅੱਗੇ ਹੁੰਦੇ ਰਹੇ 5 5 6 6 ਦਿਨ, ਹੁਣ ਲੋਕ ਮੌਸਮ ਤੇ ਡਰਦੇ ਆ।
ਫੂਸ ਬਣ ਜਾਂਦਾ ਯਾਰ, ਜਿੰਨੀ ਕਣਕ ਸੁਕਾ ਕੇ ਵੱਢੂਗੇ ਉਨੀ ਤੂੜੀ ਫੁੱਲਦੀ ਆ, ਤੂੜੀ ਬਹੁਤ ਸਾਫ਼ ਹੁੰਦੀ ਹੈ ਨਾ।
ਤੂੜੀ ਫੁੱਲਦੀ ਹੈ। ਨਹੀਂ, ਮੌਸਮ ਤੇ ਡਰਦੇ ਲੋਕ।
ਮੌਸਮ ਦੇ ਤਾਂ ਯਾਰ ਹੁਣ ਹਰੇਕ ਸਾਲ ਇੱਕ ਨਹੀਂ ਹੁੰਦਾ, ਜੇ ਕਣਕ ਵੱਢਣ ਲੱਗਦੇ ਗੜਗੜ ਜੀ ਕਰਦਾ ਹੀ ਆ, ਮਾੜਾ ਮੋਟਾ ਡਰਾਉਂਦਾ ਹੀ ਆ।
ਹੂੰ ਹੂੰ ਕਿਉਂਕਿ ਬਾਈ ਹੁਣ ਜਿੱਦਾਂ ਦੇ ਕਮਾਈਆਂ ਚੜ ਗਈਆਂ, ਚੱਲ ਗਈਆਂ, ਕੁਦਰਤੀ ਉਹ ਗਰਦਾ ਜਿਹਾ ਉੱਪਰ ਚੜ ਜਾਂਦਾ, ਉਹ ਡਰ ਜਾ ਰਹਿੰਦਾ ਹੈ।
ਕੰਬਾਈਨਾਂ ਦਾ ਤਾਂ ਇੰਨਾ ਹੁੰਦਾ ਨਹੀਂ, ਜੀਰੀਆਂ ਦਾ ਥੋੜਾ ਫਰਕ ਹੁੰਦਾ।
ਹਾਂ, ਡਰ ਜਾ ਹੁੰਦਾ ਪੂਰੀ।
ਹਾਂ।
ਅੱਜੇ ਦੇ ਕੱਲ ਵੀ ਦੇ ਲਾਸਟ ਟਾਈਮ ਮੌਸਮ ਇੱਕੇ ਲਾ ਵਿਗੜ ਗਿਆ ਤਾ।
ਕੱਲ ਤਾਂ ਹਵਾ ਬਹੁਤ ਚੱਲਦੀ ਸੀ, ਕੱਲ ਤਾਂ ਦੁਪਹਿਰ ਤੇ ਹਵਾ ਸਵੇਰ ਤੇ ਬਹੁਤ ਚੱਲਦੀ।
ਹੂੰ ਬਾਈ ਆਹ ਮੋਟਰਸਾਈਕਲ ਨੇ ਇੰਨਾ ਕੰਮ ਸਾਰਿਆ ਪਿਆ ਏ, ਇਹਨੇ ਮੇਰਾ ਢਿੱਡ ਵਧਾਤਾ। ਸੁਖੇ ਇੰਨਾ ਇੱਕ ਕਿੱਕ ਵੀ ਨਹੀਂ ਮਾਰਨੇ ਲੋੜ ਹੈਗੀ ਹੈ ਪੂਰੀ। ਚਾਹੀਦਾ ਕਿੱਕ ਵਾਲਾ ਨਾ, ਸਲਫ ਕਢਾ ਕੇ ਤੈਨੂੰ ਦੇ ਦੇਣੀ ਇਹਦੀ ਨਿਕਲ ਜੂਗੀ।
ਹੂੰ। ਮੈਂ ਕਿਹਾ ਸਾਲੀ ਸਾਈਕਲ ਬਣਾਉਣੀ ਆ।
ਆਹ ਸੋਚਿਆ ਸੀ ਜਗਾੜੇ ਕਢਾ ਲੈਣਾ ਬਾਈ। ਫਾਇਦਾ ਹੈਗਾ ਸਲਫ ਦਾ ਉਦਾਂ ਬਾਈ, ਨੁਕਸਾਨ ਵੀ ਹੈਗਾ, ਫਾਇਦਾ ਵੀ ਹੈਗਾ। ਨੁਕਸਾਨ ਆਏ ਵੀ ਜਿੱਦਣ ਬੈਟਰੀ ਡਾਊਨ ਹੋ ਗਈ, ਅੱਤ ਬੜੀ ਹੁੰਦੀ, ਨਵੀਂ ਰਖਾਉਣੀ ਓ ਪੈਣੀ ਹੈ। ਨਹੀਂ ਬੰਦਾ ਸਾਲ ਕੱਢ ਲੂਗਾ ਬਗੈਰ ਬੈਟਰੀ ਦੇ।
ਹੂੰ।
ਤੇ ਬਾਕੀ ਬਾਈ ਭੂਰੀ ਕਹਿੰਦਾ ਅੱਜ ਪ੍ਰਧਾਨ ਨੇ ਵੀ ਵਢਾਤਾ ਕਿੱਲਾ ਖੰਡ ਹੈ, 1.5 ਕਿੱਲਾ, 1.5 ਕਿੱਲਾ ਪ੍ਰਧਾਨ ਨੇ ਵੀ ਕਣਕ ਦਾ ਵਢਾਤਾ, ਉਹਨੇ ਵੀ ਮਹੂਰਤ ਕਰਤਾ।
ਹਾਂ, ਵਢਾਤਾ ਨਾ।
ਚਲੋ ਬਾਈ ਵਧੀਆ, ਹੁਣ ਚੱਲ ਪੈਣਾ ਕੰਮ ਅੱਠੋ ਅੱਠ।
ਆਹਾ ਮੀਂਹ ਤੇ ਡਰਦੇ ਸਾਰੇ, ਤਾਂ ਵਢਾਉਣ ਲੱਗੇ ਹੋਏ।
ਹੂੰ
ਕਹਿੰਦੇ ਵੀ ਕਿਤੇ ਉਹੀ ਕੰਮ ਨਾ ਹੋ ਜਵੇ।
ਬਾਕੀ ਭਾਈ ਆ ਜੀਤ ਨਾਲ ਦਾ ਜਿਹੜਾ ਅੰਬ ਹੈ ਨਾ, ਕਾਹਨੂੰ ਕਹਿੰਦੇ ਆ, ਨਿਰਾ ਹੀ ਬਾਈ ਜਿਹੜਾ ਉਹ ਹੁੰਦਾ ਨਾ, ਕਿਆ ਕਹਿੰਦੇ, ਖੰਡ ਵਾਲਾ ਥੈਲਾ ਏ।
ਕੁਛ ਨਹੀਂ ਹੈਗਾ ਇਹਦੇ ਐਤਕੀ, ਤਿੰਨ ਦੋ ਅੰਬਾਂ ਵਾ ਕੁਛ ਨਹੀਂ।
ਹਾਂ ਨਾ ਨਹੀਂ, ਜਿੱਦਾਂ ਲੱਗ ਗਿਆ ਯਾਰ ਪੂਰੀ ਖੰਡ ਵਾਲਾ, ਇੰਨਾ ਮਿੱਠਾ ਨਾ ਬਾਈ ਪੁੱਛੋ ਨਾ।
ਜਦ ਤਾਂ ਵਧੀਆ ਹੁੰਦਾ।